ਪ੍ਰਿੰਟਰ ਕਾਨੂੰਨ ਸਮਝੋ ਸੋਇਬ ਬਹੁਤ ਪੁਰਾਣਾ ਤੇ 2013 ਦਾ ਕੇਸ ਹੈ ਜੀ ਜਿਹੜਾ ਅੱਜ ਮਨਜੋਗ ਤਰਨਤਾਰ ਕੋਰਟ ਵੱਲੋਂ ਦੋਸ਼ੀ ਕਰਾਰ ਜਿਹੜਾ ਕੀਤਾ ਗਿਆ ਹੈ ਜੀ ਕਿੰਨੇ ਚਿਰ ਬਾਅਦ ਕੇਸ ਜਿਹੜਾ ਇਹ ਜਿਹੜਾ 13 ਸਾਲ ਬਾਅਦ ਜਿਹੜਾ ਮੈਂ ਕੇਸ ਅੱਜ ਜਿੱਤ ਦੀ ਤਦਾਰ ਤੇ ਆ ਚੁੱਕੀ ਹਾਂ ਜੀ ਸੋਇਬ ਜਿਹੜੇ ਉਸ ਮੁਲਾਜ਼ਮਾਂ ਵੱਲੋਂ ਜਿਹੜਾ ਸਾਡੇ ਨਾਲ ਤਸ਼ੱਦਦ ਕੀਤਾ ਗਿਆ ਪਰਿਵਾਰ ਨਾਲ ਤਸ਼ੱਦਦ ਕੀਤਾ ਗਿਆ ਔਰ ਇੱਕ ਜਿਹੜਾ ਖਡੂਰ ਸਾਹਿਬ ਦਾ ਐਮਐਲਏ ਸੀ ਦੋਸ਼ੀ ਉਸ ਨੂੰ ਵੀ ਇਕਰਾਰ ਕੀਤਾ ਕੀ ਨਾਮ ਹਾਂ ਦਾ ਬਲਜਿੰਦਰ ਸਿੰਘ ਉਸ ਸਾਬਾ ਔਰ ਲਾਲਪੁਰਾ ਕਿਵੇਂ ਦੇਖਦੇ ਜੋ ਲੰਬੇ ਸਮੇਂ ਤੋਂ ਕਿ ਇਹ ਸਭ ਮੇਰੇ ਬਾਬਾ ਸਾਹਿਬ ਡਾਕਟਰ ਪੀਮਰਾਵੰ ਮੇਦਗਰ ਜੀ ਦੀ ਦੇਣ ਹੈ ਜਿਨ੍ਹਾਂ ਨੇ ਸਾਡੇ ਗਰੀਬ ਲੋਕਾਂ ਦਾ ਵੀ ਜਿਹੜਾ ਸੋਚਿਆ ਤੇ ਸਾਨੂੰ ਸੁਵਿਧਾਨ ਦਿੱਤਾ ਔਰ ਉਸ ਸੁਵਿਧਾਨ ਦੇ ਰਿਕਾਰਡਿੰਗ ਜਿਹੜਾ ਅੱਜ ਮੈਨੂੰ ਇਨਸਾਫ ਮਿਲਿਆ ਹੈ ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੀ ਇਹਦੇ ਵਿੱਚ ਬਹੁਤ ਵੱਡਾ ਸੰਯੋਗ ਸਾਡੇ ਬਾਬਾ ਜੀ ਦਾ ਹੈ ਮੇਰੇ ਹਸਬੰਡ ਜੀ ਦਾ ਜਿਨ੍ਹਾਂ ਨੇ ਮੇਰੇ ਨਾਲ ਹਮੇਸ਼ਾ ਖਲੋਕੇ ਤੇ ਕਦੀ ਵੀ ਪੈਸੇ ਦਾ ਨਹੀਂ ਸੋਚਿਆ ਮੇਰੇ ਮਦਰ ਜੋ ਜਿੱਦਾਂ ਵੀ ਸਹਿਯੋਗ ਦੇ ਸਕੇ ਮੇਰੇ ਮਦਰ ਖਲੋਤੇ ਮੇਰੇ ਪਰਿਵਾਰ ਵਾਂਗ ਖਲੋਤੇ ਤੇ ਅੱਜ ਜਿਹੜਾ ਮੈਂ ਇਨਸਾਫ ਲੈ ਜੀ ਮੈਂ 13 ਸਾਲ ਬਾਅਦ ਜਿਹੜਾ ਅੱਜ ਖੁਸ਼ੀ ਦਾ ਜਿਹੜਾ ਮਹਿਸੂਸ ਕਰ ਰਹੀਆਂ ਬਹੁਤ ਜ਼ਿਆਦਾ ਮੈਨੂੰ ਖੁਸ਼ੀ ਹੈ ਔਰ ਮੈਂ ਖਾਸ ਕਰਕੇ ਆਪਣੇ ਐਡਵੋਕੇਟ ਅਮਿਤ ਤਮਨਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚਾ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਇਮਾਨਤ ਦਿੱਤੀ ਤੇ ਪੇਸ਼ੇ ਦੇ ਨਾਲ ਜਿਹੜਾ ਖਲੋਕੇ ਔਰ ਮੇਰੇ ਨਾਲ ਖਲੋਤੇ ਤੇ ਮੈਨੂੰ ਇਨਸਾਫ ਮਿਲਿਆ ਮੈਡਮ ਜੀ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਕੇਸ ਦੇ ਵਿੱਚ ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲ ਆਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਇੰਨੀਆਂ ਮੁਸ਼ਕਲ ਆਈਆਂ ਮੇਰੇ ਪਰਿਵਾਰ ਨੂੰ ਵੀ ਕੁੱਟਿਆ ਗਿਆ ਮਾਰਿਆ ਗਿਆ ਮੇਰੇ ਹਸਬੰਦ ਨੂੰ ਤਾਂ ਤੱਕ ਮਾਰਨ ਦੀਆਂ ਧਮਕੀਆਂ ਮੇਰੇ ਬੱਚਿਆਂ ਨੂੰ ਮਾਰਨ ਤੱਕ ਦੀਆਂ ਧਮਕੀਆਂ ਅਸੀਂ 2-2 ਮਹੀਨੇ 3-3 ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੇ ਇਹਨੂੰ ਸਜ਼ਾ ਦਿਵਾਉਣ ਦੇ ਲਈ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਹੈ ਸਰ 2013 ਸਾਲ ਦਾ ਕੇਸ ਚੱਲ ਰਿਹਾ ਹੈ ਮੈਡਮ ਹਰਵਿੰਦਰ ਕੌਰ ਨਾਮ ਆ ਗਿਆ ਸਟੇਟ ਦਿਵਿੰਦਰ ਕੁਮਾਰ ਦੇ ਨਾਮ ਤੇ ਬਾਜ ਗਈ ਸਰ ਕਿਸ ਤਰ੍ਹਾਂ ਇਹ ਕੇਸ ਚੱਲ ਰਿਹਾ ਤੇ ਅੱਜ ਕੀ ਦੇਖਣ ਨੂੰ ਮਿਲਿਆ ਸਰ ਜਿਹੜਾ ਹੈ 4/3/2013 ਨੂੰ 69/13 ਐਫ ਆਈ ਆਰ ਦਰਜ ਹੋਈ ਸੀ ਦਿੱਲੀ ਤੋਂ ਦੇ ਵਿੱਚ ਉਸ ਤੋਂ ਬਾਅਦ ਅੰਡਰ ਸੈਕਸ਼ਨ ਸ਼ੈਡਿਊਲ 10 ਦੇ ਵਿੱਚ ਤੇ 351条 ਕਰ ਦਿੱਤਾ ਤੇ 323 ਧਾਰਾ ਦੇ ਇਹ ਹੋਰ ਵੀ ਕਈ ਧਾਰਾ ਇਸ ਵਿੱਚ ਤੇ ਅੱਜ ਸਰ ਤਕਰੀਬਨ ਟੋਟਲ 11 ਜਿਹੜੇ ਹੈਗੇ ਵਿੱਚ 12 ਟੋਟਲ ਦੋਸ਼ੀ ਸੀ ਉਹਨਾਂ ਚੋਂ ਐਕਸਪਾਇਰ ਹੋ ਗਿਆ ਹੈ ਪਰਮਜੀਤ ਸਿੰਘ ਤੇ ਜਿਹੜੇ 11 11 ਦੇ 11 ਜਿਹੜੇ ਅਪੀਕਾਂਸ ਨੂੰ ਉਹਨਾਂ ਨੂੰ ਦੋਸ਼ੀ ਕਰਾ ਕੇ ਦਿੱਤਾ ਗਿਆ ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਉਹਨਾਂ ਦਾ ਨਾਂ ਲਾ ਕੇ ਗਗਨਦੀਪ ਸਿੰਘ ਨਰਿੰਦਰਜੀਤ ਸਿੰਘ ਤੇ ਗੁਰਦੀਪਾ ਉਹਨਾਂ ਨੂੰ 323 148 190 ਆਪੀਸੀ ਤੋਂ ਦੇ ਸਜ਼ਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਹੋਏ ਫਿਲਹਾਲ ਛਾੜ ਦਿੱਤਾ ਤੇ ਜਿਹੜੇ ਬਾਕੀ ਦੋਸ਼ੀ ਦਵਿੰਦਰ ਕੁਮਾਰ ਸਾਧ ਸਿੰਘ ਪਰਮਿੰਦਰ ਸਿੰਘ ਉਸੋਸ਼ੀ ਮਨਜਿੰਦਰ ਸਿੰਘ ਉਸਾਬਾ ਕਵਲਦੀਪ ਸਿੰਘ ਅਸ਼ਨੀ ਕੁਮਾਰ ਤਸੀਮ ਸਿੰਘ ਤੇ ਰਜਿੰਦਰ ਸਿੰਘ ਇਹ 8 ਦੋਸ਼ੀ ਨਾਲ ਕਸਟਡੀ ਲੈ ਤੇ ਗਿਆ ਤੇ 12 ਤੇ 9 ਮਹੀਨਾ ਇਹਨਾਂ ਦੇ 25 ਸਾਲ ਦੇ ਵਿੱਚ ਇਹਨਾਂ ਨੂੰ ਕੁਆਂਟਮ ਸੈਂਟੈਂਸ ਦੀ ਗੱਲ ਸੈਕਿੰਡ ਦੀ ਸਜ਼ਾ ਸਾਡੀ ਸਰ ਸਜ਼ਾ ਜੇ ਨਹੀਂ ਸੁਣਾਈ ਵੀ ਕੁਆਂਟਮ ਸੈਂਟੈਂਸ ਵਾਸਤੇ 12 ਤਰੀਕ ਅਰੇ ਸਾਰੇ ਲੋਕ ਇਹ ਵੀ ਦਸੀ ਜਿੰਦਗੀ 4 ਸਾਲ 4 ਸਾਲ ਕਿਉਂਗੇ ਫਿਰ ਦਸੀ ਜਾਵੇ ਸਰ ਦੇਖੋ ਕੋਈ ਇਹੋ ਜੀ ਹੋਈ ਨਹੀਂ ਕੁਆਂਟਮ ਸੈਂਟੈਂਸ ਵਾਸਤੇ 12 ਤਰੀਕ ਬਈ ਬਾਕੀ ਜਿਹੜੇ ਦੋਸ਼ੀ ਉਹ ਹੱਥ ਦੋਸ਼ੀ ਅਜੇ ਕਸਟਡੀ ਜਾਈਗੇ ਇਹਦੇ ਵਿੱਚ ਸਰ ਵੇਖਣਗੇ ਵਿਧਾਨ ਸਭਾ ਹਲਕੇ ਕਡੂਰ ਸਾਹਿਬ ਦੇ ਜਿਹੜੇ ਵਿਧਾਇਕ ਨੇ ਮਨਿੰਦਰ ਸਿੰਘ ਲਾਲਪੁਰਾ ਉਹ ਕੀ ਐਮ ਲੋਰੋ ਉਹਨਾਂ ਦਾ ਸਰ ਉਹਨਾਂ ਦਾ ਵੀ ਵਿੱਚ ਰੁਕ ਲਗਾ ਸੀ ਉਹ ਐਡ ਐਡ ਮੂਵਮੈਂਟਸ ਜਿਹੜਾ ਹੋਇਆ ਸੀ 201 ਸਾਬਕਾ 15 ਉਹਨਾਂ ਨੇ ਇਹਨਾਂ ਨੂੰ ਸ਼ੇਖਸ਼ਾਹ ਕੀਤੀ ਸੀ ਜਿਹਨਾਂ ਨੂੰ ਜਾਤੀ ਸ਼ਬਦ ਕੀ ਨਾਂ ਉਹਨਾਂ ਦਾ ਬੰਦੇ ਨੂੰ ਸਿੰਘ ਸੁਆ ਸਰ ਉਹ ਉਹਨਾਂ ਇਸ ਟਾਈਮ ਕੀ ਹੈਗੇ ਨੇ ਅਬਦਲ ਸਰ ਐਮਐਲਏ ਜੀ ਖਡੂਰ ਸਾਹਿਬ ਕੀ ਉਹਨਾਂ ਦੀ ਰੈਸਟ ਬੈ ਚੁੱਕੀ ਸਰ 13 ਸਾਲ ਹੋ ਗਏ